ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਡੇਲੀ ਸਵੇਰੇ ਪਾਣੀ ਪਾਉਣ ਦੇ ਲਈ ਆਉਂਦੇ ਨੇ ਤੇ ਸ਼ਾਮ ਨੂੰ ਇੱਥੇ ਵੀਰ ਜਿਹੜੇ ਨੇ ਕਈ ਵਾਰੀ ਬੱਕਰੀਆਂ ਲੈ ਕੇ ਆ ਜਾਂਦੇ ਨੇ। ਉਹ ਬੱਕਰੀਆਂ ਜਿਹੜੀਆਂ ਨੇ ਬੱਕਰੀਆਂ ਮੁੱਛ ਜਾਂਦੀਆਂ ਨੇ। ਨਹੀਂ ਬਾਬਾ, ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਨਾ ਅੱਧੇ ਘੰਟੇ ਪਹਿਲਾਂ ਆਇਆ ਸੀਗਾ ਇੱਧਰ ਸੜਕ ਤੋਂ ਮੋਟਰਸਾਈਕਲ ਲੈ ਕੇ, ਤੇ ਉਦੋਂ ਤੁਸੀਂ ਉਹ ਪਰਲੀ ਚੁੰਡ ਤੇ ਸੀਗੇ, ਅੰਦਰ ਸੀਗੇ, ਅੰਦਰ ਸੀਗੀਆਂ ਭੇਡਾਂ। ਨਹੀਂ, ਮੇਰੀ ਗੱਲ ਸੁਣੋ, ਹੁਣ ਨਾ ਇੱਥੇ ਪਤਾ ਕੀ ਹੈ, ਇੱਥੇ ਹੁਣ ਡੇਲੀ ਸਵੇਰੇ ਪਾਣੀ ਪਾਉਣ ਆਉਂਦੇ ਨੇ ਉਹ, ਤੇ ਇੱਥੇ ਸ਼ਾਮ ਨੂੰ ਬੱਕਰੀਆਂ ਵਾਲੇ ਫਿਰਦੇ। ਹੁਣ ਇੱਕ ਮੈਂ ਗੱਲ ਕੱਢ ਕੇ ਗਿਆ ਇੱਥੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੇਮ ਸਿੰਘ, ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦੇ ਨਾਲ। ਇਸ ਵਕਤ ਮੌਜੂਦ ਹਾਂ ਰੋੜੀ ਦੀ ਝਿੜੀ ਦੇ ਵਿੱਚ, ਬਾਬਾ ਗੌਂਸਪੀਰ ਦੇ ਜਿਹੜਾ ਲਾਗੇ ਪੁਰਾਣੇ ਬੰਨ ਨੇ, ਪੁਰਾਤਨ ਝਿੜੀ ਜਿਹੜੀ ਇੱਥੇ ਬਣੀ ਹੋਈ ਹੈ। ਤੇ ਦੋਸਤੋ, ਤੁਹਾਨੂੰ ਦੱਸ ਦੇਵਾਂ ਕਿ ਇੱਥੇ ਜਿਹੜੇ ਨੇ ਗ੍ਰੀਨਲੈਂਡ ਕਮੇਟੀ ਬਣੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਪੌਦੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਉਹਨਾਂ ਦੇ ਵਿੱਚ ਡੇਲੀ ਸਵੇਰੇ ਜਿਹੜਾ ਪਾਣੀ ਪਾਉਣ ਦੇ ਲਈ ਕਮੇਟੀ ਦੇ ਮੈਂਬਰ ਜਿਹੜੇ ਨੇ ਰੋਜ਼ ਸਵੇਰੇ ਆਉਂਦੇ ਨੇ, ਖੇਚਲਾ ਕਰਦੇ ਨੇ ਤੇ ਇਹਨਾਂ ਜਿਹੜੇ ਛੋਟੇ ਛੋਟੇ ਪੌਦੇ ਨੇ ਇਹਨਾਂ ਦੇ ਵਿੱਚ ਪਾਣੀ ਪਾ ਕੇ ਜਾਂਦੇ ਨੇ। ਸੋ ਦੋਸਤੋ, ਜੇਕਰ ਮੈਂ ਇੱਧਰ ਤੁਹਾਨੂੰ ਦਿਖਾਵਾਂ ਤਾਂ ਝਿੜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਰ ਵਗੈਰਾ ਫਿਰਦੇ ਹੋਏ ਇੱਥੇ ਜਿਹੜੇ ਨੇ ਆਮ ਹੀ ਦਿਖਾਈ ਦੇ ਦਿੰਦੇ ਨੇ। ਮੋਰ ਹੋ ਗਏ, ਮੋਰਨੀਆਂ ਹੋ ਗਈਆਂ ਦੋਸਤੋ, ਜਾਂ ਹੋਰ ਵੀ ਮੰਨ ਲਓ ਕਈ ਪ੍ਰਕਾਰ ਦੇ ਆਪਾਂ ਜਾਨਵਰ ਇੱਥੇ ਆਮ ਤੌਰ ਤੇ ਫਿਰਦੇ ਹੋਏ ਦੇਖਦੇ ਹਾਂ, ਜਿਹੜੇ ਕਿ ਪਹਿਲਾਂ ਜਿਹੜੇ ਨੇ ਉਹ ਆਪਾਂ ਨੂੰ ਇੱਧਰ ਉੱਧਰ ਬਾਹਰ ਕਿਤੇ ਫਿਰਦੇ ਹੋਏ ਨਹੀਂ ਦਿਸਦੇ। ਸੋ ਦੋਸਤੋ, ਕਿਉਂਕਿ ਹੁਣ ਦੇਖਿਆ ਜਾ ਰਿਹਾ ਲਗਾਤਾਰ ਗਰਮੀ ਵੀ ਜਿਹੜੀ ਆ ਉਹ ਵੱਧ ਰਹੀ ਹੈ। ਪਾਰਾ ਜਿਹੜਾ ਉਹ ਵੀ 50-51 ਡਿਗਰੀ ਤੇ ਜਿਹੜਾ ਚੱਲ ਗਿਆ ਸੀ। ਸੋ ਦੋਸਤੋ, ਇਹ ਸਾਰਾ ਕੁਝ ਹੁੰਦਾ ਹੈ ਜਦੋਂ ਲੋਕ ਜਿਹੜੇ ਨੇ ਦਰਖਤ ਵੱਢੀ ਤਾਂ ਜਾਂਦੇ ਨੇ, ਲੋਕ ਦਰਖਤ ਜਿਹੜੇ ਨੇ ਉਹ ਵੱਢੀ ਤਾਂ ਜਾਂਦੇ ਨੇ, ਪਰ ਦਰਖਤ ਜਿਹੜੇ ਨੇ ਉਹ ਓਨੀ ਗਿਣਤੀ ਦੇ ਵਿੱਚ ਲਾਉਂਦੇ ਨਹੀਂ। ਸੋ ਦੋਸਤੋ, ਜੇਕਰ ਇੱਕ ਹੋਰ ਗੱਲ ਕਰੀਏ ਤਾਂ ਮੈਂ ਤੁਹਾਨੂੰ ਮੇਨ ਮੁੱਦਾ ਮੇਰਾ ਇਹੀ ਸੀ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਸੀ, ਜਿਹੜੇ ਵੀ ਮੇਰੇ ਵੀਰ ਰੋੜੀ ਦੇ ਇਹ ਵੀਡੀਓ ਦੇਖ ਰਹੇ ਨੇ, ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਪੌਦੇ ਨੇ ਨਾ, ਇਹਨਾਂ ਦੇ ਵਿੱਚ ਰੋੜੀ ਗ੍ਰੀਨਲੈਂਡ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਡੇਲੀ ਸਵੇਰੇ ਪਾਣੀ ਪਾਉਣ ਦੇ ਲਈ ਆਉਂਦੇ ਨੇ। ਤੇ ਇੱਥੇ ਕਿਉਂਕਿ ਹੁਣ ਦੋਸਤੋ ਸਾਰਾ ਦਿਨ ਤਾਂ ਰਾਖੀ ਵੀ ਨਹੀਂ ਰੱਖੀ ਜਾ ਸਕਦੀ, ਤੇ ਸ਼ਾਮ ਨੂੰ ਇੱਥੇ ਵੀਰ ਜਿਹੜੇ ਨੇ ਕਈ ਵਾਰੀ ਨਾ ਬੱਕਰੀਆਂ ਲੈ ਕੇ ਆ ਜਾਂਦੇ ਨੇ। ਸੋ ਦੋਸਤੋ, ਉਹ ਬੱਕਰੀਆਂ ਜਿਹੜੀਆਂ ਨੇ ਸਾਰੇ ਦਰਖਤ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਦਰਖਤ ਹੀ ਮੁੱਛ ਜਾਂਦੀਆਂ ਨੇ। ਸੋ ਇੱਕ ਤਾਂ ਬੱਕਰੀ ਵਾਲੇ ਜਿਹੜੇ ਬੱਕਰੀਆਂ ਰੱਖਦੇ ਨੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬੱਕਰੀਆਂ ਲੈ ਕੇ ਜਿਹੜਾ ਇੱਧਰ ਦੀ ਨਾ ਆਇਆ ਕਰਨ, ਕਿਉਂਕਿ ਦੋਸਤੋ ਹੁਣ ਕਮੇਟੀ ਬਣਾਈ ਹੋਈ ਹੈ ਪਿੰਡ ਦੀ, ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਇੱਥੇ ਪਾਣੀ ਪਾਉਂਦੇ ਨੇ ਤੇ ਉਦੋਂ ਬਾਅਦ ਜਦੋਂ ਇੱਥੇ ਕੋਈ ਵੀਰ ਬੱਕਰੀਆਂ ਲੈ ਕੇ ਆ ਜਾਂਦਾ ਹੈ ਤੇ ਉਹ ਬੱਕਰੀਆਂ ਜਿਹੜੀਆਂ ਨੇ ਦਰੱਖਤਾਂ ਨੂੰ ਮੁੱਛਦੀਆਂ ਨੇ, ਤਾਂ ਦੋਸਤੋ ਉਹ ਨਾ ਦੁੱਖ ਲੱਗਦਾ ਹੈ ਤੇ ਮਨ ਨੂੰ ਜਿਹੜੀ ਹੈ ਠੇਸ ਪਹੁੰਚਦੀ ਹੈ। ਤਾਂ ਦੋਸਤੋ ਤੁਹਾਨੂੰ ਉਹ ਸਾਹਮਣੇ ਦਿਖਾ ਰਿਹਾ, ਤੁਸੀਂ ਦੇਖ ਲਓ ਕਿ ਮੋਰ ਜਿਹੜੇ ਨੇ ਉਹ ਮੋਰ ਤੇ ਮੋਰਨੀ ਜਾ ਰਹੇ ਨੇ। ਸੋ ਦੋਸਤੋ ਮੈਂ ਤਾਂ ਵਾਰੀ-ਵਾਰੀ ਇਹੀ ਗੱਲ ਕਹਾਂਗਾ, ਕਿਉਂਕਿ ਦੇਖੋ ਅੱਜ ਦੇ ਟਾਈਮ 'ਚ WhatsApp ਤੇ ਜਾਂ ਮੰਨ ਲਓ ਹੋਰ ਸੋਸ਼ਲ ਮੀਡੀਆ ਹੈਂਡਲ ਤੇ ਲੋਕ ਸਟੇਟਸ ਤਾਂ ਲਗਾ ਦਿੰਦੇ ਨੇ, ਪਰ ਪੌਦੇ ਜਿਹੜੇ ਨੇ ਉਹ ਲਗਾਉਂਦਾ ਕੋਈ ਨਹੀਂ। ਤਾਂ ਕਰਕੇ ਇੱਕ ਹੀ ਬੇਨਤੀ ਹੈ ਕਿ ਇੱਕ ਤਾਂ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਾਇਆ ਕਰੋ ਤੇ ਜੇਕਰ ਕਿਸੇ ਵੀ ਪਿੰਡ 'ਚ ਕਿਸੇ ਵੀ ਸਾਂਝੀ ਜਗ੍ਹਾ ਤੇ ਜੇਕਰ ਕੋਈ ਵੀਰ ਭਰਾ ਪੌਦੇ ਲਾਉਂਦਾ ਹੈ ਨਾ, ਤਾਂ ਥੋੜ੍ਹਾ ਜਿਹਾ ਉੱਥੇ ਜਿਹੜੇ ਬੱਕਰੀਆਂ ਵਾਲੇ, ਭੇਡਾਂ ਵਾਲੇ ਵੀਰ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਕਿਉਂਕਿ ਦੋਸਤੋ ਤੁਹਾਨੂੰ ਮੈਂ ਜੇਕਰ ਦਿਖਾਵਾਂ ਤਾਂ ਬੂਝੇ ਜਿਹੜੇ ਨੇ ਉਹ ਬੱਕਰੀਆਂ ਮੁੱਛ ਜਾਂਦੀਆਂ ਨੇ। ਹੁਣ ਦੇਖ ਲਓ ਦੋਸਤੋ, ਆਹ ਨਿੱਕੇ ਨਿੱਕੇ ਪੌਦੇ ਨੇ ਤੇ ਸਵੇਰੇ ਇਹਨਾਂ ਦੇ ਵਿੱਚ ਪਾਣੀ ਪਾਉਣ ਦੇ ਲਈ ਆਈਦਾ ਤੇ ਜਦੋਂ ਦੂਜੇ ਦਿਨ ਸਵੇਰ ਜਿਹੜੀ ਉਹ ਚੜ੍ਹਦੀ ਹੈ ਤਾਂ ਕਿਉਂਕਿ ਸ਼ਾਮ ਨੂੰ ਵੀਰ ਜਿਹੜੇ ਨੇ ਉਹ ਇੱਥੇ ਬੱਕਰੀਆਂ ਵਾਲੇ ਆ ਜਾਂਦੇ ਨੇ ਤੇ ਉਹ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਸੱਤਿਆਨਾਸ਼ ਹੋ ਜਾਂਦਾ ਹੈ ਸਾਰੇ ਜਿੰਨੇ ਵੀ ਇੱਥੇ ਪੌਦੇ ਜਿਹੜੇ ਲੱਗੇ ਹੁੰਦੇ ਨੇ, ਕਿਉਂਕਿ ਦੋਸਤੋ ਜੇ ਦੇਖੀਏ ਤਾਂ ਪੰਜ ਸੱਤ ਪੱਤੇ ਜਿਹੜੇ ਨੇ ਉਹ ਨਵੇਂ ਲੱਗਦੇ ਨੇ ਤੇ ਓਨੇ ਕੁ ਪੱਤੇ ਜਿਹੜੇ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਬੱਕਰੀਆਂ ਮੁੱਛ ਜਾਂਦੀਆਂ ਨੇ। ਸੋ ਦੋਸਤੋ ਕੱਲ੍ਹ ਵੀ ਸ਼ਾਮ ਨੂੰ ਇੱਥੇ ਝਿੜੀ ਦੇ ਵਿੱਚ ਆਏ ਸੀ ਤਾਂ ਉਸ ਵੇਲੇ ਵੀ ਇੱਕ ਬੱਕਰੀਆਂ ਵਾਲਾ ਵੀਰ ਮਿਲਿਆ ਸੀ, ਤਾਂ ਉਸ ਵੀਰ ਨੇ ਜਿਹੜਾ ਇਹ ਆ ਕੇ ਗੱਲ ਟਾਲ ਦਿੱਤੀ, ਕਹਿੰਦਾ ਵੀਰ ਮੇਰਾ ਨਾ ਮੇਮਣਾ ਸੀਗਾ ਤੇ ਉਹ ਝਿੜੀ 'ਚ ਅੰਦਰ ਡਿੱਗ ਪਿਆ ਸੀਗਾ ਕੰਡਿਆਂ ਵਾਲੀ ਤਾਰ ਥੱਲੋਂ ਦੀ, ਤਾਂ ਉਹ ਕੱਢਣ ਦੇ ਲਈ ਮੈਂ ਇੱਧਰ ਆਇਆ ਸੀਗਾ ਤੇ ਬੱਕਰੀਆਂ ਨਾਲ ਆ ਗਈਆਂ। ਸੋ ਦੋਸਤੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਵੇਂ ਜਿਹੜੇ ਨੇ ਲੋਕ ਤਾਂ ਪੌਦੇ ਲਾਉਂਦੇ ਨੇ, ਕਮੇਟੀਆਂ ਤਾਂ ਪੌਦੇ ਲਾ ਕੇ ਕੁਦਰਤ ਨੂੰ ਹਰਿਆ ਭਰਿਆ ਬਣਾਉਣ ਦੇ ਵਿੱਚ ਯੋਗਦਾਨ ਦੇ ਰਹੀਆਂ ਨੇ। ਸੋ ਲੋਕ ਜਿਹੜੇ ਨੇ ਵਿੱਚ ਜਿਵੇਂ ਬੱਕਰੀਆਂ ਵਾਲੇ ਵੀਰ ਹੁੰਦੇ ਨੇ ਉਹ ਜਿਹੜੇ ਨੇ ਇੱਥੇ, ਕਿਉਂਕਿ ਹੁਣ ਦੋਸਤੋ ਬੱਕਰੀਆਂ ਆਉਂਦੀਆਂ ਨੇ, ਆਹ ਦੇਖ ਲਓ ਆਹ ਕਿਵੇਂ ਤੋੜੇ ਪਏ ਨੇ। ਸੋ ਦੋਸਤੋ ਉੱਧਰ ਨਾ ਮੈਨੂੰ ਇੱਕ ਵੀਰ ਦਿਸ ਰਿਹਾ ਬਜ਼ੁਰਗ, ਬੱਕਰੀਆਂ ਲਈ ਜਾ ਰਿਹਾ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਬੱਕਰੀਆਂ ਲੈ ਕੇ ਆਉਣ ਦਾ ਕੀ ਕਾਰਨ ਹੈ। ਬਜ਼ੁਰਗੋ, ਬਾਬਾ ਜੀ, ਖੜੋਗੇ 2 ਮਿੰਟ? ਨਹੀਂ ਬਾਬਾ, ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਨਾ ਅੱਧੇ ਘੰਟੇ ਪਹਿਲਾਂ ਆਇਆ ਸੀਗਾ ਇੱਧਰ ਸੜਕ ਤੋਂ ਮੋਟਰਸਾਈਕਲ ਲੈ ਕੇ, ਤੇ ਉਦੋਂ ਤੁਸੀਂ ਉਹ ਪਰਲੀ ਚੁੰਡ ਤੇ ਸੀਗੇ, ਅੰਦਰ ਸੀਗੀਆਂ ਭੇਡਾਂ। ਨਹੀਂ, ਮੇਰੀ ਗੱਲ ਸੁਣੋ, ਹੁਣ ਨਾ ਇੱਥੇ ਪਤਾ ਕੀ ਹੈ, ਇੱਥੇ ਹੁਣ ਡੇਲੀ ਸਵੇਰੇ ਪਾਣੀ ਪਾਉਣ ਆਉਂਦੇ ਨੇ ਉਹ, ਤੇ ਇੱਥੇ ਸ਼ਾਮ ਨੂੰ ਬੱਕਰੀਆਂ ਵਾਲੇ ਫਿਰਦੇ। ਹੁਣ ਇੱਕ ਮੈਂ ਗੱਲ ਕੱਢ ਕੇ ਗਿਆ ਇੱਥੋਂ। ਠੀਕ ਹੈ ਬਾਬਾ। ਸੋ ਦੋਸਤੋ, ਤੁਹਾਨੂੰ ਦਿਖਾਤਾ ਕਿ ਸੋ ਦੋਸਤੋ, ਅੱਜ ਤਾਂ ਚਲਦੀ ਚਲਦੀ ਵੀਡੀਓ 'ਚ ਹੀ ਬਜ਼ੁਰਗ ਬੱਕਰੀਆਂ ਲੈ ਕੇ ਆਇਆ ਸੀ ਢਾਬ 'ਚ, ਤੇ ਚਲਦੀ ਚਲਦੀ ਵੀਡੀਓ 'ਚ ਹੀ ਬੱਕਰੀਆਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਗਈਆਂ। ਕਿਉਂਕਿ ਦੋਸਤੋ, ਮਨ ਜਿਹੜਾ ਬਹੁਤ ਦੁਖੀ ਹੁੰਦਾ ਹੈ ਜਦੋਂ ਕੁਝ ਵੀਰ ਜਿਹੜੇ ਨੇ ਉਹ ਇੱਥੇ ਆ ਕੇ ਸਵੇਰੇ ਸਵੇਰੇ ਪਾਣੀ ਪਾਉਂਦੇ ਨੇ, ਤੇ ਬੱਕਰੀਆਂ ਵਾਲੇ ਵੀਰ ਜਿਹੜੇ ਨੇ ਬੱਕਰੀਆਂ ਲੈ ਕੇ ਇੱਥੇ ਆ ਜਾਂਦੇ ਨੇ, ਤੇ ਉਹ ਬੱਕਰੀਆਂ ਦਰਖਤਾਂ ਨੂੰ ਮੁੱਛ ਕੇ ਤੇ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਗਰੋਥ ਜਿਹੜੀ ਆ ਉਸਨੂੰ ਉੱਥੇ ਹੀ ਰੋਕ ਦਿੰਦੇ ਨੇ। ਕਿਉਂਕਿ ਦੋਸਤੋ, ਹੁਣ ਚਾਰ ਪੱਤੇ ਜਿਹੜੇ ਨੇ ਉਹ ਇੱਕ ਬੂਝਾ ਕੱਢਦਾ ਹੈ, ਤੇ ਉਸ ਤੋਂ ਬਾਅਦ ਹੀ ਦੁਪਹਿਰ ਤੋਂ ਬਾਅਦ ਬੱਕਰੀਆਂ ਵਾਲੇ ਵੀਰ ਜਿਹੜੇ ਨੇ ਉਹ ਬੱਕਰੀਆਂ ਲੈ ਕੇ ਆ ਜਾਂਦੇ ਨੇ।